ਕੀ ਤੁਸੀਂ ਜਾਣਦੇ ਹੋ ਚਿੰਤਪੁਰਨੀ ਮਾਤਾ ਨੂੰ ਜਾਂਦੇ ਹੋਏ ਰਸਤੇ ਵਿੱਚ ਪੈਂਦਾ ਹੈ ਸ਼ਿਵਜੀ ਮਹਾਰਾਜ ਦਾ ਇੱਕ ਰਹੱਸਮਈ ਮੰਦਿਰ, ਜਿੱਥੇ ਸਥਾਪਿਤ ਹੈ ਇੱਕ ਮਿੱਟੀ ਦਾ ਸ਼ਿਵਲਿੰਗ।
ਸ਼ਕਤੀ
ਔਰ ਕਿਹਾ ਜਾਂਦਾ ਹੈ ਵੀ ਸ਼ਿਵਜੀ ਮਹਾਰਾਜ ਇਸ ਜਗ੍ਹਾ ਤੇ ਸ਼ਿਵਲਿੰਗ 'ਚ ਕਰਦੇ ਨੇ ਵਾਸ, ਔਰ ਇਸ ਜਗ੍ਹਾ ਦੇ ਸ਼ਮਸ਼ਾਨ ਦੇ ਵਿੱਚ ਲੱਗਦੇ ਨੇ ਮੇਲੇ, ਜਿੱਥੇ ਸ਼ਿਵਜੀ ਮਹਾਰਾਜ ਸੰਗਤਾਂ ਨੂੰ ਦਿੰਦੇ ਨੇ ਦਰਸ਼ਨ। ਕੀ ਆ ਪੂਰੀ ਹਿਸਟਰੀ, ਕੀ ਆ ਸਟੋਰੀ, ਜਾਣਨ ਦੇ ਲਈ ਸਾਨੂੰ ਜਾਣਾ ਪਏਗਾ ਸਾਢੇ ਛੇ ਹਜ਼ਾਰ ਸਾਲ ਪਿੱਛੇ ਫਲੈਸ਼ਬੈਕ ਦੇ ਵਿੱਚ, ਦੁਆਪਰ ਯੁੱਗ ਦੇ ਵਿੱਚ। ਤੇ ਆਜੋ ਚੱਲਦੇ ਆ ਜੀ ਦੁਆਪਰ ਯੁੱਗ ਦੇ ਵਿੱਚ।
ਹਾਂਜੀ, welcome ਇੱਕ ਨਵੇਂ ਬਲੌਗ ਦੇ ਵਿੱਚ ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ। ਤੇ ਅੱਜ ਹੈਗੇ ਆ ਹਿਮਾਚਲ ਦੇ ਵਿੱਚ, ਮਾਤਾ ਚਿੰਤਪੁਰਨੀ ਦੇ ਮੇਲੇ ਸ਼ੁਰੂ ਹੋ ਗਏ ਆ ਤੇ ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਆ। ਤੇ ਗਗਰੇਟ ਆ ਕੇ, ਗਗਰੇਟ ਜਦੋਂ ਕ੍ਰੋਸ ਕਰਦੇ ਆ ਤਾਂ ਲੈਫਟ ਹੈਂਡ ਸ਼ਿਵ ਬੜੀ ਨੂੰ ਰਸਤਾ ਮੁੜਦਾ ਆ, ਜਿੱਥੇ ਬਹੁਤ ਸੰਘਣਾ ਜੰਗਲ ਆ। ਸ਼ਿਵਜੀ ਮਹਾਰਾਜ ਜੀ ਦਾ ਇਹ ਸਥਾਨ ਆ ਤੇ ਅੱਜ ਵੀ ਇਹ ਕਿਹਾ ਜਾਂਦਾ ਵੀ ਇਸ ਜਗ੍ਹਾ ਤੇ ਸ਼ਿਵਜੀ ਮਹਾਰਾਜ ਆਪ ਵਾਸ ਕਰਦੇ ਆ ਇਸ ਜਗ੍ਹਾ ਦੇ ਉੱਤੇ। ਜਦੋਂ ਆਪਾਂ ਅੰਦਰ ਐਂਟਰੀ ਕਰਦੇ ਆ ਤੇ ਪ੍ਰਾਚੀਨ ਦਰੋਣ Shiv ਮੰਦਿਰ Shiv ਬਾੜੀ, ਔਰ ਜਿਹੜਾ ਇੱਥੇ ਦਾ ਇਤਿਹਾਸ ਆ ਨਾ, ਇਹ ਬਹੁਤ ਬਚਿੱਤਰ ਆ, ਬਹੁਤ ਜ਼ਿਆਦਾ। ਔਰ ਆਪਾਂ ਤੁਹਾਨੂੰ ਇਹ ਸਾਰੀ ਹਿਸਟਰੀ ਵੀਡੀਓ 'ਚ ਅੱਗੇ ਦੱਸਾਂਗੇ ਤੇ ਜਿਹੜੀਆਂ ਜਿਹੜੀਆਂ ਸੰਗਤਾਂ ਇਸ ਜਗ੍ਹਾ ਤੇ ਆਈਆਂ ਕਮੈਂਟ ਸੈਕਸ਼ਨ 'ਚ ਜ਼ਰੂਰ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੇ ਆਪਣੇ ਵੀਡੀਓ ਦੇ ਜ਼ਰੀਏ ਇੱਥੇ ਦੇ ਦਰਸ਼ਨ ਕਰਨੇ ਆ ਉਹ ਵੀ ਜ਼ਰੂਰ ਦੱਸਿਓ। ਤੇ ਜਿਹੜਾ ਇਹ ਜੰਗਲ ਆ ਨਾ, ਇਹ ਹੈਗਾ ਜੀ ਦੁਆਪਰ ਯੁੱਗ ਦਾ। ਤੇ ਦੁਆਪਰ ਯੁੱਗ ਦੱਸਿਆ ਜਾਂਦਾ ਵੀ ਮਹਾਭਾਰਤ ਕਾਲ ਜਿਹੜਾ ਆ ਉਹ ਪੰਜ ਹਜ਼ਾਰ ਪਚਵੰਜਾ ਸੌ ਸਾਲ ਪਹਿਲਾਂ ਹੋਇਆ ਤੇ ਉਨੇ ਹੀ ਪੁਰਾਣਾ ਇਹ ਜੰਗਲ ਆ। ਤੇ ਜਿਹੜੇ ਇਹਦੇ ਵਿੱਚ ਦਰਖਤ ਆ ਨਾ ਜੀ, ਕਹਿੰਦੇ ਸਾਢੇ ਛੇ ਛੇ ਹਜ਼ਾਰ ਛੇ ਹਜ਼ਾਰ ਸਾਲ ਪੁਰਾਣੇ ਦਰਖਤ ਵੀ ਇਸ ਜੰਗਲ ਦੇ ਵਿੱਚ ਹੈਗੇ ਆ। ਤੇ ਪਹਿਲਾਂ ਕਰਦੇ ਆ ਜੀ ਦਰਬਾਰ ਦੇ ਦਰਸ਼ਨ ਇਸ ਸਥਾਨ ਦੇ ਉੱਤੇ, ਤੇ ਉਸ ਤੋਂ ਬਾਅਦ ਫਿਰ ਇੱਥੇ ਦਾ ਜਿਹੜਾ ਇਤਿਹਾਸ ਆ ਤੁਹਾਨੂੰ ਪੂਰਾ ਦੱਸਾਂਗੇ ਜੀ। ਤੇ ਇਹ ਜਿਹੜਾ ਜੰਗਲ ਆ ਨਾ, ਇਹ ਹੈਗਾ ਦਰੋਣਾਚਾਰੀਆ ਦੇ ਵੇਲੇ ਦਾ, ਯੈਸ। ਔਰ ਇਸ ਤੋਂ ਬਾਅਦ ਬਾਬਾ ਜੀ ਇੱਥੇ ਆਏ ਆ ਬਲਦੇਵ ਗਿਰੀ ਜੀ, ਉਹਨਾਂ ਦਾ ਇੱਧਰ ਧੂਣਾ ਲੱਗਾ ਹੋਇਆ ਹੈ ਤੇ ਬਹੁਤ ਬਚਿੱਤਰ ਇੱਥੇ ਦਾ ਇਤਿਹਾਸ ਆ। ਤੇ ਜਿਹੜੇ ਦਰਖਤ ਆ ਉਹ ਹੈਗੇ ਸਦੀਆਂ ਪੁਰਾਣੇ, ਸਦੀਆਂ ਪੁਰਾਣੇ, ਛੇ ਹਜ਼ਾਰ ਸਾਲ ਪੁਰਾਣੇ ਦਰਖਤ ਤੁਹਾਨੂੰ ਇਸ ਜਗ੍ਹਾ ਤੇ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਆਜੋ ਪਹਿਲਾਂ ਕਰਦੇ ਆ ਦਰਸ਼ਨ ਤੇ ਉਸ ਤੋਂ ਬਾਅਦ ਫਿਰ ਇਸ ਜਗ੍ਹਾ ਦਾ ਜੋ ਇਤਿਹਾਸ ਆ ਤੁਹਾਨੂੰ ਦੱਸਾਂਗੇ ਸਾਰਾ। ਆਓ ਚਲੀਏ।
ਲਓ ਜੀ, ਪਹਿਲਾਂ ਆਪਾਂ ਜਾਂਦਿਆਂ ਨੇ ਗੱਡੀ ਕਰਤੀ ਆ ਪਾਰਕ ਤੇ ਹੁਣ ਚੱਲਾਂਗੇ ਮੰਦਿਰ ਦਰਬਾਰ ਦੇ ਅੰਦਰ ਦਰਸ਼ਨ ਕਰਨ। ਔਰ ਕੋਸ਼ਿਸ਼ ਆ ਵੀਡੀਓ ਇਸ ਤਰ੍ਹਾਂ ਬਣਾਵਾਂਗੇ ਵੀ ਤੁਸੀਂ ਵੀ ਸਾਡੇ ਨਾਲ ਨਾਲ ਹੀ ਯਾਤਰਾ ਕਰ ਰਹੇ ਹੋ, ਸ਼ਿਵਜੀ ਮਹਾਰਾਜ ਜੀ ਦੇ ਦਰਸ਼ਨ ਸਾਡੇ ਨਾਲ ਨਾਲ ਤੁਸੀਂ ਵੀ ਕਰ ਰਹੇ ਹੋ। ਤੇ ਸੰਗਤਾਂ ਦਰਸ਼ਨ ਕਰਕੇ ਆ ਵੀ ਰਹੀਆਂ ਆ ਤੇ ਦਰਸ਼ਨ ਕਰਨ ਜਾ ਵੀ ਰਹੀਆਂ ਆ। ਤੇ ਆਜੋ, ਇਹ ਆ ਜੀ ਮੇਨ ਗੇਟ Shiv ਬਾੜੀ ਮੰਦਿਰ ਦਾ। ਤੇ ਆਜੋ, ਪਹਿਲਾਂ ਗੱਡੀਆਂ ਇੱਥੇ ਅੰਦਰ ਲੱਗ ਜਾਂਦੀਆਂ ਹੁੰਦੀਆਂ ਸੀਗੀਆਂ ਤੇ ਹੁਣ ਇਹ ਬਾਹਰ ਲੱਗਦੀਆਂ, ਕਿਉਂਕਿ ਆ ਮੋਹਰੇ ਛੋਟੀ ਜਿਹੀ ਇੱਕ ਪਾਰਕ ਬਣਾ ਦਿੱਤੀ ਆ, ਗਰੀਨਰੀ ਜਿਹੀ ਲੱਗੀ ਹੋਈ ਹੈ ਨਾ, ਗਰੀਨਰੀ ਫੁੱਲ ਬੂਟੇ ਲਗਾ ਦਿੱਤੇ ਆ ਨਾ। ਤੇ ਆਜੋ ਜੀ, ਸ਼੍ਰੀ ਦਰੋਣ ਮਹਾਦੇਵ Shiv ਮੰਦਿਰ Shiv ਬਾੜੀ। ਤੇ ਆਜੋ ਕਰੀਏ ਜੀ ਦਰਸ਼ਨ Shiv ਸ਼ੰਕਰ ਭੋਲੇ ਭੰਡਾਰੀ ਜੀ ਦੇ। ਤੇ ਜਦੋਂ ਹੁਣ ਸਾਉਣ ਦਾ ਮਹੀਨਾ ਸ਼ੁਰੂ ਹੋਣਾ ਆ ਸੋਲਾਂ ਤਰੀਕ ਨੂੰ ਤੇ ਮਾਤਾ ਦੀਆਂ ਚੌਂਕੀਆਂ ਸ਼ੁਰੂ ਹੋਣੀਆਂ, ਉਸ ਵੇਲੇ ਇਸ ਜਗ੍ਹਾ ਦੇ ਉੱਤੇ Shiv ਬਾੜੀ Shiv ਮੰਦਿਰ ਤੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਸੰਗਤ ਆਉਂਦੀ ਆ, ਦਰਸ਼ਨ ਮੇਲੇ ਕਰਦੀ ਆ ਤੇ ਪੂਰਾ ਮੇਲਾ ਭਰਦਾ ਆ ਉਸ ਟਾਈਮ। ਤੇ ਇਸ ਜਗ੍ਹਾ ਤੇ ਸਥਾਪਿਤ ਆ ਸ਼ਿਵਲਿੰਗ ਸ਼ਿਵਜੀ ਮਹਾਰਾਜ ਜੀ ਦਾ, ਜੋ ਕਿ ਦਰੋਣਾਚਾਰੀਆ ਜੀ ਨੇ ਇਸ ਜਗ੍ਹਾ ਤੇ ਸਥਾਪਿਤ ਕਰਵਾਇਆ ਸੀ, ਸਥਾਪਿਤ ਕੀਤਾ ਸੀਗਾ। ਔਰ ਕੀ ਹੈ ਹਿਸਟਰੀ ਪੂਰੀ, ਉਹ ਤੁਹਾਨੂੰ ਵੀਡੀਓ 'ਚ ਅੱਗੇ ਦੱਸਾਂਗੇ। ਤੇ ਇਹ ਜਿਹੜੇ ਸ਼ਿਵਲਿੰਗ ਆ ਤੁਸੀਂ ਦੇਖ ਰਹੇ, ਨਾਗ ਰੂਪ ਬਣੇ ਹੋ ਆ, ਇਸ ਪੱਥਰ ਦੇ ਉੱਤੇ ਅੰਕ੍ਰਿਤੀਆਂ ਬਣੀਆਂ ਆ, ਇਹ ਵੀ ਸਦੀਆਂ ਪੁਰਾਣੀਆਂ ਪ੍ਰਾਚੀਨ ਅੰਕ੍ਰਿਤੀਆਂ ਆ ਇਹ ਵੀ ਸਾਰੀਆਂ। ਤੇ ਆਜੋ ਕਰਦੇ ਹਾਂ ਜੀ। ਇਹ ਹੈ ਜੀ ਸ਼ਿਵਜੀ ਮਹਾਰਾਜ ਜੀ ਦਾ ਉਹ ਸ਼ਿਵਲਿੰਗ ਜੋ ਦਰੋਣਾਚਾਰੀਆ ਜੀ ਨੇ ਬਣਾਇਆ ਸੀਗਾ, ਔਰ ਇਹਦੀ ਪੂਰੀ ਹਿਸਟਰੀ ਵੀਡੀਓ ਤੁਹਾਨੂੰ ਹੁਣ ਅੱਗੇ ਤੁਹਾਨੂੰ ਦੱਸਾਂਗੇ।
ਹਾਂਜੀ, ਜਿੱਦਾਂ ਆਪਾਂ ਵੀਡੀਓ ਦੇ ਪਿੱਛੇ ਜ਼ਿਕਰ ਕੀਤਾ ਸੀ ਵੀ ਜਿਹੜਾ ਇਹ ਜੰਗਲ ਆ ਨਾ, ਇਹ ਕਮ ਸੇ ਕਮ ਛੇ ਹਜ਼ਾਰ ਸਾਲ ਪੁਰਾਣਾ ਜੰਗਲ ਆ, ਜੋ ਸਾਨੂੰ ਇੱਥੋਂ ਪਤਾ ਲੱਗਾ ਹੈ ਨਾ। ਤੇ ਇੱਥੇ ਦੇ ਇਤਿਹਾਸ ਦੇ ਮੁਤਾਬਕ ਦਰੋਣਾਚਾਰੀਆ ਜੀ ਇਸ ਜਗ੍ਹਾ ਤੇ, ਇਸ ਸਥਾਨ ਤੇ ਰਹਿੰਦੇ ਸੀਗੇ। ਤੇ ਦੱਸਿਆ ਜਾਂਦਾ ਵੀ ਰੋਜ਼ ਉਹ ਇੱਥੇ ਨਾਲ ਇੱਕ ਨਦੀ ਵਗਦੀ ਆ, ਨਦੀ ਦੇ ਵਿੱਚ ਇਸ਼ਨਾਨ ਕਰਕੇ ਤੇ ਰੋਜ਼ ਉਹ ਕੈਲਾਸ਼ ਦੇ ਉੱਤੇ, ਕੈਲਾਸ਼ Shiv ਜੀ ਮਹਾਰਾਜ ਦੇ ਦਰਸ਼ਨ ਕਰਨ ਜਾਇਆ ਕਰਦੇ ਹੁੰਦੇ ਸੀਗੇ, ਔਰ ਸ਼ਾਮ ਨੂੰ ਫਿਰ ਉਹ ਇਸ ਜਗ੍ਹਾ ਦੇ ਉੱਤੇ ਆ ਜਾਂਦੇ ਹੁੰਦੇ ਸੀ। ਔਰ ਲੋਕਾਂ ਦੀ ਸ਼ਕਤੀਆਂ ਸੀ ਉਹਨਾਂ ਦੇ ਕੋਲ, ਉਹ ਇਦਾਂ ਕਰਦੇ ਸੀਗੇ। ਤੇ ਉਹਨਾਂ ਦੇ ਬੇਟੀ ਸੀ ਕਹਿੰਦੇ, ਉਹਨਾਂ ਦੀ ਬੇਟੀ ਜਜਿਆਤੀ ਥੋੜੀ ਵੱਡੀ ਹੋਈ ਤੇ ਉਹ ਕਹਿਣ ਲੱਗੀ ਵੀ ਪਿਤਾ ਜੀ ਮੈਂ ਵੀ ਤੁਹਾਡੇ ਨਾਲ ਕੈਲਾਸ਼ ਜਾਣਾ Shiv ਜੀ ਮਹਾਰਾਜ ਦੇ ਦਰਸ਼ਨਾਂ ਦੇ ਲਈ। ਤੇ ਦਰੋਣਾਚਾਰੀਆ ਜੀ ਆਪਣੀ ਬੇਟੀ ਨੂੰ ਕਹਿਣ ਲੱਗੇ ਵੀ ਪੁੱਤਰ ਤੁਸੀਂ ਅਜੇ ਛੋਟੇ ਹੋ, ਵੀ ਤੁਸੀਂ ਇਸੇ ਜਗ੍ਹਾ ਤੇ ਰਹੋ, ਹਨਾ। ਤੇ ਉਹਨਾਂ ਨੂੰ ਦਰੋਣਾਚਾਰੀਆ ਨੇ ਆਪਣੀ ਬੇਟੀ ਨੂੰ ਇਸ ਜਗ੍ਹਾ ਦੇ ਉੱਤੇ ਇਹ Shiv ਸ਼ਿਵਲਿੰਗ ਬਣਾਤਾ, ਕੇ ਮਿੱਟੀ ਦਾ ਸ਼ਿਵਲਿੰਗ ਬਣਾ ਕੇ ਦੇ ਦਿੱਤਾ ਵੀ ਤੁਸੀਂ ਇੱਥੇ ਰੱਬ ਰੱਬ ਕਰੋ, ਹਨਾ। ਉਹਨਾਂ ਨੂੰ ਜਾਪ ਦੇ ਦਿੱਤਾ, ਉਹਨਾਂ ਨੂੰ ਗੁਰੂ ਮੰਤਰ ਦੇ ਦਿੱਤਾ ਵੀ ਇੱਥੇ ਤੁਸੀਂ ਆਪਣਾ ਮੰਤਰ ਦਾ ਜਾਪ ਕਰੋ। ਤੇ ਆਪ ਉਹ ਨਿਰੰਤਰ ਰੋਜ਼ ਦੀ ਤਰ੍ਹਾਂ ਜਿੱਦਾਂ ਉਹ ਕਰਦੇ ਸੀਗੇ, ਇਸ਼ਨਾਨ ਕਰਦੇ ਸੀਗੇ ਤੇ ਉਸ ਤੋਂ ਬਾਅਦ ਕੈਲਾਸ਼ ਜਾਂਦੇ ਸੀਗੇ। ਤਾਂ ਉਹ ਕੈਲਾਸ਼ ਜਾਣਾ ਤੇ ਮੁੜ ਕੇ ਆ ਜਾਣਾ ਵਾਪਸ। ਤੇ Shiv ਜੀ ਮਹਾਰਾਜ ਨੇ ਉਹਨਾਂ ਨੂੰ ਦਰਸ਼ਨ ਨਹੀਂ ਦੇਣੇ ਦਰੋਣਾਚਾਰੀਆ ਜੀ ਨੂੰ। ਤੇ ਜਦੋਂ Shiv ਜੀ ਮਹਾਰਾਜ ਨੂੰ ਉਹਨਾਂ ਨੇ ਦਰਸ਼ਨ ਨਹੀਂ ਦੇਣੇ ਤੇ ਉਹ ਉਹਨਾਂ ਨੇ ਬਸ ਨਮਸਕਾਰ ਕਰਨੀ ਉਹਨਾਂ ਦੇ ਸਥਾਨ ਨੂੰ ਜਿੱਥੇ Shiv ਜੀ ਮਹਾਰਾਜ ਬਹਿੰਦੇ ਸੀਗੇ, ਤਾਂ ਉਸ ਤੋਂ ਬਾਅਦ ਵਾਪਸ ਆ ਜਾਣਾ। ਤੇ ਉਹਨਾਂ ਦੀ ਜਿਹੜੀ ਬੇਟੀ ਆ ਜਜਿਆਤੀ, ਤੇ ਉਹਨਾਂ ਨੇ ਅਕਸਰ ਆਪਣੇ ਪਿਤਾ ਜੀ ਨੂੰ ਕਹਿਣਾ ਵੀ ਪਿਤਾ ਜੀ ਜਦੋਂ ਤੁਸੀਂ ਚਲੇ ਜਾਂਦੇ ਆ ਨਾ, ਤਾਂ ਮੇਰੇ ਨਾਲ ਇੱਕ ਬਾਲਕ ਛੋਟਾ ਜਿਹਾ ਮੇਰੇ ਨਾਲ ਖੇਲਣ ਆ ਜਾਂਦਾ ਇਸ ਜਗ੍ਹਾ ਦੇ ਉੱਤੇ, ਤਾਂ ਆਪਾਂ ਬਹੁਤ ਖੇਲੀਦਾ ਹੈ ਨਾ। ਤੇ ਤੇ ਆਪਣੀ ਬੇਟੀ ਜਜਿਆਤੀ ਦੀ ਗੱਲ ਸੁਣ ਕੇ ਇੱਕ ਦਿਨ ਉਹ ਕਹਿੰਦੇ ਵੀ ਮੈਂ ਜਦੋਂ ਕੈਲਾਸ਼ ਤੇ ਜਾਂਦਾ ਆ ਤੇ Shiv ਜੀ ਮਹਾਰਾਜ ਵੀ ਦਰਸ਼ਨ ਨਹੀਂ ਦਿੰਦੇ, ਤੇ ਉਦੋਂ ਤੋਂ ਇਹ ਕੌਤਕ ਹੋ ਰਿਹਾ ਵੀ ਬੇਟੀ ਜਜਿਆਤੀ ਦੇ ਨਾਲ ਇੱਕ ਬਾਲਕ ਖੇਲਣ ਆ ਰਿਹਾ ਆ। ਤੇ ਜਦੋਂ ਉਹ ਇੱਕ ਦਿਨ ਉਹ ਕੈਲਾਸ਼ ਗਏ ਨਹੀਂ ਤੇ ਉਹ ਦਰਖਤ ਪਿੱਛੇ ਲੁੱਕ ਕੇ ਦੇਖ ਰਹੇ ਆ ਵੀ Shiv ਜੀ ਮਹਾਰਾਜ ਖੁਦ ਉਹਨਾਂ ਦੀ ਬੇਟੀ ਜਜਿਆਤੀ ਨਾਲ ਬਾਲ ਰੂਪ ਦੇ ਵਿੱਚ ਉਹ ਬੱਚੀ ਦੇ ਨਾਲ ਖੇਲ ਰਹੇ ਨੇ। ਤੇ ਦਰੋਣਾਚਾਰੀਆ ਜੀ ਚਰਨੀ ਪੈ ਗਏ ਉਹਨਾਂ ਦੇ ਤੇ ਉਹਨਾਂ ਦਾ ਨਮਸਕਾਰ ਕੀਤੀ, ਤੇ ਉਸ ਵੇਲੇ ਉਹਨਾਂ ਨੇ Shiv ਜੀ ਮਹਾਰਾਜ ਨੇ ਜਜਿਆਤੀ ਨੂੰ, ਬੇਟੀ ਨੂੰ ਕਿਹਾ ਵੀ ਤੁਸੀਂ ਮੰਗੋ ਕੀ ਮੰਗ ਮੰਗਣੀ ਆ ਨਾ। ਤੇ ਜਜਿਆਤੀ ਬੇਟੀ ਜਿਹੜੀ ਉਸ ਵੇਲੇ ਜਜਿਆਤੀ ਦਰੋਣਾਚਾਰੀਆ ਦੀ ਬੇਟੀ ਸੀਗੀ, ਤੇ ਉਹਨਾਂ ਨੇ ਕਿਹਾ ਵੀ ਤੁਸੀਂ ਇਸ ਸ਼ਿਵਲਿੰਗ ਦੇ ਵਿੱਚ ਸਥਾਪਿਤ ਹੋ ਜਾਓ, ਮੈਂ ਤੁਹਾਡੇ ਇੱਥੇ ਦਰਸ਼ਨ ਕਰਿਆ ਕਰਨੇ ਆ। ਤੇ ਕਿਹਾ ਜਾਂਦਾ ਵੀ ਉਸ ਵੇਲੇ Shiv ਜੀ ਮਹਾਰਾਜ ਇਸ ਸ਼ਿਵਲਿੰਗ ਦੇ ਵਿੱਚ ਸਥਾਪਿਤ ਹੋ ਗਏ ਔਰ ਉਹਨਾਂ ਦਾ ਇਹ ਮਤਲਬ Shiv ਜੀ ਮਹਾਰਾਜ ਇਸ ਸ਼ਿਵਲਿੰਗ ਦੇ ਵਿੱਚ ਉਸ ਵੇਲੇ ਸਥਾਪਿਤ ਹੋ ਗਏ ਸੀ ਤੇ ਉਹ ਇਸੇ ਜਗ੍ਹਾ ਤੇ ਹਰ ਵੇਲੇ ਵਿਰਾਜਮਾਨ ਰਹਿੰਦੇ ਆ, ਇਸ ਜੰਗਲ ਦੇ ਵਿੱਚ, ਇਸ Shiv ਬੌੜੀ ਦੇ ਵਿੱਚ। ਤੇ ਇਹ ਇੱਥੇ ਦਾ ਇਤਿਹਾਸ ਆ ਜੀ। ਤੇ ਇੱਕ ਜਿਹੜੀ ਇੱਥੇ ਦੀ ਮਾਨਤਾ ਹੈਗੀ ਆ, ਜਿਹੜੇ ਇੱਥੇ ਦੇ ਲੋਕਲ ਬੰਦਿਆਂ ਤੋਂ ਪਤਾ ਲੱਗਾ, ਇੱਥੇ ਦੁਕਾਨਦਾਰ ਵੀਰ ਆ, ਭਰਾ ਆ, ਉਹਨਾਂ ਤੋਂ ਪਤਾ ਲੱਗਾ ਵੀ ਇਸ ਜਗ੍ਹਾ ਦੇ ਉੱਤੇ, ਇਸ ਸਥਾਨ ਦੇ ਉੱਤੇ Shiv ਜੀ ਮਹਾਰਾਜ ਨੇ ਉਸ ਵੇਲੇ ਇਹ ਗੱਲ ਕਹੀ ਸੀ, ਜਦੋਂ ਇੱਥੇ ਭਾਰੀ ਇਕੱਠ ਹੋਇਆ ਕਰੂਗਾ, ਸੰਗਤਾਂ ਬਹੁਤ ਜੁੜਿਆ ਕਰਨਗੀਆਂ, ਉਸ ਵੇਲੇ ਸਾਲ ਦੇ ਵਿੱਚ ਇੱਕ ਵਾਰੀ ਇੱਥੇ ਸ਼ਮਸ਼ਾਨ ਦੇ ਵਿੱਚ ਮੇਲਾ ਲੱਗਿਆ ਕਰੂਗਾ ਤੇ ਮੈਂ ਬਾਲ ਰੂਪ ਦੇ ਵਿੱਚ ਉਹਨਾਂ ਦੇ ਵਿੱਚ ਦਰਸ਼ਨ ਦੇ ਕੇ ਜਾਇਆ ਕਰੂੰਗਾ। ਤੇ ਅੱਜ ਵੀ ਦੱਸਦੇ ਆ ਵੀ ਉਹ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਉਹਨਾਂ ਦੇ ਦਰਸ਼ਨ ਹੁੰਦੇ ਆ Shiv ਜੀ ਮਹਾਰਾਜ ਜੀ ਦੇ ਨਾ। ਤੇ ਇਹ ਉਹਦੀ ਕਿਰਪਾ ਆ Shiv ਜੀ ਮਹਾਰਾਜ ਜੀ ਦੀ ਨਾ। ਤੇ ਇਹ ਇੱਥੇ ਦੀ ਹਿਸਟਰੀ ਆ, ਇਹ ਇੱਥੇ ਦੀ ਕਹਾਣੀ ਆ ਔਰ ਇਹ ਇੱਥੇ ਦਾ ਇਤਿਹਾਸ ਆ। ਜਿਨ੍ਹਾਂ ਸੰਗਤਾਂ ਨੂੰ ਪਤਾ ਆ ਉਹ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਇਹ ਸਾਰੀ ਸਟੋਰੀ ਔਰ ਇੱਥੇ ਦੇ ਵਿਊ ਦੇਖੇ ਆ, ਇੱਥੇ ਦੇ ਦਰਸ਼ਨ ਕੀਤੇ ਆ, ਉਹ ਵੀ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਔਰ ਇੱਕ ਹੋਰ ਗੱਲ, ਉਸ ਤੋਂ ਬਾਅਦ ਸੰਤ ਬਲਦੇਵ ਗਿਰੀ ਜੀ ਇਸ ਸਥਾਨ ਤੇ ਉਹਨਾਂ ਨੇ ਬਹੁਤ ਬੰਦਗੀ ਕੀਤੀ, ਬਹੁਤ ਭਗਤੀ ਕੀਤੀ ਆ ਜੀ ਇਸ ਜੰਗਲ ਦੇ ਵਿੱਚ। ਔਰ ਉਹਨਾਂ ਨੇ ਇਸ ਸਥਾਨ ਨੂੰ ਨਾ, ਇਸ ਸਥਾਨ ਦੇ ਉੱਤੇ ਸੰਗਤ ਕਹਿੰਦੇ ਪਹਿਲਾਂ ਬਹੁਤ ਘੱਟ ਆਉਂਦੀ ਸੀ। ਇਸ ਜੰਗਲ ਦੇ ਵਿੱਚ ਨਾ ਭੂਤ ਪ੍ਰੇਤਾਂ ਦਾ ਵਾਸ ਸੀਗਾ, ਬੁਰੀਆਂ ਆਤਮਾਵਾਂ ਦਾ ਵਾਸ ਸੀਗਾ। ਤੇ ਉਸ ਵੇਲੇ ਜਿਹੜੇ ਬਲਦੇਵ ਗਿਰੀ ਜੀ ਸੰਤ ਹੋਏ ਆ, ਉਹਨਾਂ ਨੇ ਇਸ ਜਗ੍ਹਾ ਨੂੰ ਕੀਲ ਦਿੱਤਾ, ਪੂਰੇ ਇਸ ਜੰਗਲ ਨੂੰ ਕੀਲ ਦਿੱਤਾ। ਤੇ ਉਸ ਤੋਂ ਬਾਅਦ ਫਿਰ ਸੰਗਤਾਂ ਦਾ ਹਜੂਮ ਜ਼ਿਆਦਾ ਇਕੱਠਾ ਹੋਣਾ ਸ਼ੁਰੂ ਹੋ ਗਿਆ। ਸੰਗਤ ਇਸ ਜਗ੍ਹਾ ਦੇ ਉੱਤੇ ਸੰਗਤਾਂ ਦੇ ਬਹੁਤ ਭਾਰੀ ਇਕੱਠ ਹੁੰਦਾ, ਮੇਲਾ ਲੱਗਦਾ ਆ ਜੀ। ਤੇ ਦੂਜੀ ਗੱਲ ਕਿਹਾ ਜਾਂਦਾ ਵੀ ਇਸ ਜੰਗਲ ਦੇ ਵਿੱਚੋਂ ਕੋਈ ਵੀ ਲੱਕੜ ਇੱਥੋਂ ਚੱਕ ਕੇ ਕੋਈ ਬੰਦਾ ਇਸ ਹੱਦ ਤੋਂ ਬਾਹਰ ਨਹੀਂ ਲਿਜਾ ਸਕਦਾ, ਮੰਦਿਰ ਦੀ ਹੱਦ ਤੋਂ। ਉਹਨਾਂ ਲਈ ਬਹੁਤ ਇਹ ਮਾੜਾ ਹੁੰਦਾ ਆ। ਤੇ ਕਿਉਂਕਿ ਇਹ ਜਿਹੜੀ ਲੱਕੜ ਆ ਇਹ ਇੱਥੇ ਸ਼ਮਸ਼ਾਨ ਦੇ ਵਿੱਚ ਵਰਤਣ ਲਈ ਵਰਤੀ ਜਾ ਸਕਦੀ ਆ, ਇੱਥੇ ਮੰਦਿਰ ਦੇ ਵਿੱਚ ਵਰਤੀ ਜਾ ਸਕਦੀ ਆ, ਪਰ ਇਸ ਤੋਂ ਬਾਹਰ ਨਹੀਂ ਲੈ ਕੇ ਜਾ ਸਕਦੇ ਜੀ, ਹਨਾ। ਇਹ ਜਿਹੜੀ ਵੀ ਹਿਸਟਰੀ ਤੁਹਾਨੂੰ ਮੈਂ ਦੱਸੀ ਆ, ਜੋ ਕਹਾਣੀ ਤੁਹਾਨੂੰ ਦੱਸੀ ਆ, ਇੱਥੇ ਦੇ ਇਤਿਹਾਸ ਬਾਰੇ ਜਾਣੂ ਕਰਾਇਆ, ਉਹ ਇੱਥੇ ਦੇ ਲੋਕਲ ਜਿਹੜੇ ਰਹਿਣ ਵਾਲੇ ਆ, ਉਹਨਾਂ ਦੇ ਦੁਕਾਨਦਾਰ ਆ, ਇੱਥੋਂ ਪੰਡਤਾਂ, ਉਹਨਾਂ ਤੋਂ ਪਤਾ ਕਰਕੇ ਹੀ ਤੁਹਾਡੇ ਤੱਕ ਲੈ ਕੇ ਆਏ ਆ। और उसी टाइम Shiv जी महाराज जी ने एक बात और कही थी, यहाँ पर शमशान में मेले लगेंगे, इकट्ठ होगा भक्तों का, उनमें साल में एक बार, साल में एक बार मैं बाल रूप में आया करूंगा और दर्शन उन्हीं को हो गए जिनकी उनसे लगी होगी, जो उनके आशिक हो गए दिल से। तो ये जहाँ की मान्यता है और जिन भक्तों को पता है वो कमेंट सेक्शन में लिखना, और जिन्होंने अपनी वीडियो के जरिए ये सारी कथा सुनी है वो भी बताना। और ये जो पूरी आपको स्टोरी सुनाई है, जो कहानी सुनाई है, कथा सुनाई है यहाँ की, जो यहाँ लोकल रहते हैं ना, उन्हीं से मालूम होती है। जब भी मैं कहीं भी जाता हूँ, वहाँ के लोकल जो पर्सन होते हैं रहने वाले, उन्हीं से पता चलता है, उन्हीं के बिहाफ से ते उन्हीं की सहयोग से मैं आप तक लेके आता हूँ। हो सकता है हो जाती है, इधर उधर हो जाता है, उसके लिए भाई सॉरी। तो मैं हूँ यूट्यूबर, उसी के हिसाब से आपके लिए ये वीडियो बनाकर लाया हूँ। वीडियो कैसी लगी, अच्छी लगी, कमेंट सेक्शन में जरूर बताना जी। और एक बात और, वो ये भी ये जो घना जंगल है ना, इतना छः छः हजार साल पुरानी दरख्त है, पेड़ है यहाँ पे, उनकी जो लकड़ है ना, ये ये एक भी लकड़ आप घर को नहीं ले जा सकते। ये यहाँ की मान्यता है, यहाँ की कथा के अनुसार, यहाँ की हिस्ट्री के अनुसार आपकी ये लकड़ घर को ले जाना है अशुभ हो जाती है, क्योंकि ये जो लकड़ होती है यहाँ के वन की, यहाँ के जंगल की जो लकड़ है, ये सिर्फ यही मंदिर के लिए और यहाँ के शमशान में मुर्दों को जलाने के लिए बरती जाती है। इसके लिए सभी को सुचेत किया जाता है कि ये लकड़ कभी भी अपने घर को मत लेके जाना, यहाँ आओ, दर्शन मेले करो, मनोकामना पूरी करो। एक बात और जो रह गई थी बताने को, बाबा जो संत हुए यहाँ पे, संत बलदेव गिरी जी, संत बलदेव गिरी जी हुए हैं यहाँ पे, तो उन्होंने इन जंगल में बहुत तपस्या की है, शिवजी महाराज का नाम लिया है इस जगह पर। और इस जंगल को ना बोलते हैं पहले जो श्रद्धालु कम आते थे इस जंगल में, डरते थे। क्यों डरते थे? ये रोड नहीं था, एक पगडंडी होती थी यहाँ पे। और बोलते हैं यहाँ पर बुरी आत्माओं का वास होता था, इन पे भटकती थी बुरी आत्माएं, लोगों को तंग करती थी। और बलदेव गिरी जी, बाबा बलदेव गिरी जी, ये बोर्ड भी लिखा है यहाँ उनका धुना इधर, जो बाबा बलदेव गिरी जी थे उन्होंने इस पूरे जंगल को, घने जंगल को पूरा कील दिया था। और उसके बाद संगतों का बड़ा हजूम इकट्ठा होता है, पूरे संगतों का बड़ा हजूम होता है यहाँ पे, हर वक्त संगतों की भीड़ लगी रहती है निरंतर। जैसे आपने वीडियो में पीछे देखा, आप भी आओ, दर्शन करो Shiv जी महाराज के, उनके शिवलिंग के जो यहाँ पर स्थापित है, जो द्रोणाचार्य जी ने स्थापित किया था और उसमें बाद में Shiv जी महाराज वास करते हैं। ਤੇ ਸਪੈਸ਼ਲ thanks, ਇਹ ਵੀਡੀਓ ਜਿਹੜੀ ਇਹ ਸਟੋਰੀ ਮੈਨੂੰ ਦੱਸੀ ਹੈ, ਹਿਸਟਰੀ ਦੱਸੀ ਹੈ, ਕਹਾਣੀ ਦੱਸੀ ਹੈ ਸਾਰੀ। ਜਦੋਂ ਆਪਾਂ ਮੇਨ ਰੋਡ ਤੋਂ ਸ਼ਿਵ ਬੋੜੀ ਨੂੰ ਅੰਦਰ ਐਂਟਰੀ ਕਰਦੇ ਹਾਂ ਤਾਂ ਖੱਬੇ ਹੱਥ ਪਹਿਲਾਂ ਹੀ ਦੁਕਾਨ ਆ ਪ੍ਰਸ਼ਾਦ ਦੀ, ਤੇ ਸਾਡਾ ਹੈਪੀ ਭਰਾ ਹਾਂਜੀ ਭਾਜੀ, ਜੈ ਬਾਬਾ ਜੀ ਦੀ, ਕੀ ਹਾਲ ਹੈ? ਠੀਕ ਹੈ ਜੀ, ਕਿੱਦਾਂ ਠੀਕ ਹੋ ਜੀ? ਤੇ thank you ਤੁਹਾਡਾ ਬਹੁਤ ਬਹੁਤ, ਇਹ ਇਹਨਾਂ ਦੇ ਕਰਕੇ ਪੋਸੀਬਲ ਹੋਈ ਆ ਅੱਜ ਦੀ ਹਿਸਟਰੀ, ਅੱਜ ਦੀ ਸਟੋਰੀ ਜਿਹੜੀ ਮੈਂ ਤੁਹਾਡੇ ਤੱਕ ਲੈ ਕੇ ਆਇਆ। ਵੀਰਾ ਜੀ, ਬਹੁਤ ਬਹੁਤ thank you. ਹਾਂਜੀ, ਤੇ ਜਿਹੜੀਆਂ ਦੇਖੋ ਕੋਈ ਵੀ ਵੀਡੀਓ ਮੈਂ ਕਿਸੇ ਦੀ ਵੀ ਕਿਸੇ ਵੀ ਜਗ੍ਹਾ ਦੀ ਲੈ ਕੇ ਜਦੋਂ ਆਉਂਦਾ ਆ ਨਾ, ਤੇ ਜਿਹੜੇ ਉੱਥੇ ਦੇ ਲੋਕਲ ਪਰਸਨ ਆ, ਉਹਨਾਂ ਦੇ ਕੋਲੋਂ ਹੀ ਲੋਕਲ ਹਿਸਟਰੀ ਬਾਰੇ ਪਤਾ ਲੱਗਦਾ।
ਸਰ, ਬਹੁਤ ਵਧੀਆ ਲੱਗਿਆ ਜੀ ਸਰ। ਔਰ ਭਗਵਾਨ ਸ਼ੰਕਰ ਦੀ ਚਰਚਾ ਕਰਨੇ ਵਾਸਤੇ ਤਾਂ ਸਾਨੂੰ ਬਹਾਨਾ ਚਾਹੀਦਾ।
ਆਏ ਰੱਬਾ, ਕੀ ਕੀ ਬਾਤ ਹੈ, ਕੀ ਬਾਤ ਹੈ।
ਹੈ ਨਾ ਜੀ? ਤੇ ਬਹੁਤ ਖੁਸ਼ੀ ਹੋਈ ਜੀ, thank you.
ਚਲੋ Thank you ਵੀਰਾ ਜੀ ਬਹੁਤ ਬਹੁਤ।
Thank you.
ਹੁਣ ਵੀਡੀਓ ਦੇਖਣੀ ਵੀ ਆ।
ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਇਹ ਇੱਥੇ ਦਾ ਇਤਿਹਾਸ ਆ ਜੀ, ਤੇ ਮਿਲਦੇ ਆ ਜੀ ਇੱਕ ਨਵੀਂ ਵੀਡੀਓ ਦੇ ਨਾਲ ਇੱਕ ਨਵੇਂ ਡੈਸਟੀਨੇਸ਼ਨ ਦੇ ਉੱਤੇ। ਤਦ ਤੱਕ ਦੇਖਦੇ ਰਹੋ ਆਪਣੇ ਭਰਾ ਦਾ ਚੈਨਲ Great Telecast.